ਜਦੋਂ ਇਹ ਤਸਵੀਰਾਂ ਆਪਾਂ ਵੇਖਦੇ ਹਾਂ, ਸ਼ਹੀਦਾਂ ਦੇ ਦਰਸ਼ਨ ਕਰਦੇ ਹਾਂ, ਤਾਂ ਉਹਨਾਂ ਦੇ ਕਰਮ ਚੇਤੇ ਆ ਜਾਂਦੇ ਨੇ, ਬੋਲ ਚੇਤੇ ਆ ਜਾਂਦੇ ਨੇ। ਤੇ ਸ਼ਹੀਦੀ ਵਾਲਾ ਇਤਿਹਾਸ ਉਹੀ ਖਾਲਸਾ ਜੀ ਰਚ ਸਕਦੇ ਨੇ ਜਿਨ੍ਹਾਂ ਦੇ ਜੀਵਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਦੀ ਪਾਕ ਪਵਿੱਤਰ ਗੁਰਬਾਣੀ ਦੇ ਨਾਲ ਸ਼ਿੰਗਾਰੇ ਹੋਣ। ਇਹਨਾਂ ਕੋਲ ਕਾਬਲੀਅਤ ਹੁੰਦੀ ਹੈ ਕੌਮਾਂ ਦਾ ਇਤਿਹਾਸ ਸਿਰਜਣ ਦੀ, ਐਸੇ ਇਤਿਹਾਸ ਖੜੇ ਕਰਨ ਦੀ ਜਿਹੜੇ ਇਤਿਹਾਸ ਆਉਣ ਵਾਲੀਆਂ ਕੌਮਾਂ ਦੇ ਜਿਹੜਾ ਭਵਿੱਖ ਹੈ, ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਦੇ ਲਈ ਇੱਕ ਜੋਸ਼ ਦਾ ਕੇਂਦਰ ਤੇ ਸਰੋਤ ਬਣ ਜਾਂਦਾ ਹੈ। ਸਮਾਂ ਸੰਖੇਪ ਹੈ, ਸੋ ਦਾਸ ਨੇ ਕੁਝ ਕੁ ਬੇਨਤੀਆਂ ਕਰਨੀਆਂ ਨੇ। ਅੱਜ ਬਹੁਤ ਵੱਡੀ ਲੋੜ ਹੈ ਇਹ ਗੱਲ ਨੂੰ ਸਮਝਣ ਦੀ ਕਿ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਵਾਪਰਿਆ ਕਿਉਂ ਸੀ। ਸਾਨੂੰ ਪਤਾ ਹੈ ਕਿ ਵਾਪਰਿਆ, ਸਾਡੇ ਜਰਨੈਲ ਲੜੇ, ਹਕੂਮਤਾਂ ਵੱਲੋਂ ਘੱਲੀਆਂ ਗਈਆਂ ਫੌਜਾਂ ਦੇ ਦੰਦ ਖੱਟੇ ਕੀਤੇ, ਸ਼ਹਾਦਤਾਂ ਦੇ ਜਾਮ ਪੀਤੇ ਤੇ ਅਮਰ ਹੋ ਗਏ। ਪਰ ਜਦੋਂ ਤੱਕ ਸਾਨੂੰ ਉਸ ਵੇਲੇ ਦੀ ਕਾਂਗਰਸ ਹਕੂਮਤ ਦਾ ਮਾਈਂਡਸੈਟ ਨਹੀਂ ਪਤਾ ਲੱਗਦਾ, ਸਾਨੂੰ ਇਹ ਨਹੀਂ ਪਤਾ ਲੱਗੇਗਾ ਕਿ ਅਗਾਂਹ ਅਸੀਂ ਕੀ ਕਰਨਾ। ਇਤਿਹਾਸ ਆਪਦੇ ਆਪ ਨੂੰ ਫਿਰ ਤੋਂ ਦੁਹਰਾਉਂਦਾ। ਕਿਤੇ ਪਹਿਲੀ ਵਾਰੀ ਸਿੱਖਾਂ ਤੇ ਰਿਪਰੈਸ਼ਨ ਨਹੀਂ ਸੀ ਹੋਇਆ, ਮੈਂ ਬੇਨਤੀ ਕਰਦਾ। ਇਹ ਰਿਪਰੈਸ਼ਨ ਹੁੰਦਾ ਆਇਆ ਏ ਸਿੱਖਾਂ ਦੇ ਉੱਤੇ। ਇਹ ਭਾਵੇਂ ਔਰੰਗਜ਼ੇਬ ਦੇ ਰੂਪ ਦੇ ਵਿੱਚ ਹੋਇਆ, ਉਸ ਤੋਂ ਪਹਿਲਾਂ ਜਹਾਂਗੀਰ ਦੇ ਰੂਪ ਦੇ ਵਿੱਚ ਹੋਇਆ, ਮਗਰੋਂ ਅਹਿਮਦ ਸ਼ਾਹ ਅਬਦਾਲੀ ਦੇ ਰੂਪ ਦੇ ਵਿੱਚ ਹੋਇਆ, ਮੱਸੇ ਰੰਗੜ ਦੇ ਰੂਪ ਦੇ ਵਿੱਚ ਹੋਇਆ, ਫਿਰ ਇੰਦਰਾ ਗਾਂਧੀ ਦੇ ਰੂਪ ਦੇ ਵਿੱਚ ਹੋਇਆ। ਗੱਲ ਇਸ ਨੂੰ ਸਮਝਣ ਦੀ ਲੋੜ ਹੈ ਕਿ ਇਹ ਘੱਲੂਘਾਰੇ ਕਿਉਂ ਵਾਪਰੇ। ਸੋ ਦਾਸ ਬੇਨਤੀ ਕਰਨਾ ਚਾਹੁੰਦਾ ਹੈ ਕਿ ਇੱਕੋ ਇੱਕ ਵਾਹਦ ਕੌਮ ਇਸ ਦੁਨੀਆ ਦੇ ਉੱਤੇ ਪ੍ਰਗਟ ਹੋਈ, ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਪ੍ਰਗਟ ਹੋਈ, ਜਿਹਦਾ ਸੋਰਸ, ਜਿਹਦਾ ਐਨਰਜੀ ਸੋਰਸ ਸ਼ਬਦ ਹੈ, ਤੇ ਸ਼ਬਦ ਜਨਮ ਮਰਨ ਤੋਂ ਰਹਿਤ ਹੁੰਦਾ ਹੈ। ਖਾਲਸਾ ਜੀ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕੀਰਤਨ ਕਾਹਦਾ ਹੁੰਦਾ ਏ? ਸ਼ਬਦ ਦਾ ਹੁੰਦਾ ਏ, ਨਾਮ ਦਾ ਹੁੰਦਾ ਏ, ਤੇ ਨਾਮ ਅਮਰ ਹੁੰਦਾ ਏ। ਇੱਕ ਅਮਰ ਕੌਮ ਨੂੰ, ਅਮਰ ਮਾਈਂਡਸੈਟ ਨੂੰ ਦੋ ਸੌ ਤੀਹ ਸਾਲਾਂ ਦੇ ਵਿੱਚ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੱਕ, ਭਾਵ ਰਬਾਬ ਦੀ ਤਾਰ ਤੋਂ ਖੰਡੇ ਦੀ ਧਾਰ ਤੱਕ ਦਾ ਸਫ਼ਰ ਪੂਰਾ ਕਰਕੇ ਇੱਕ ਇਮੋਰਟਲ ਕੌਮ ਸਤਿਗੁਰ ਸੱਚੇ ਪਾਤਸ਼ਾਹ ਨੇ ਇਮੋਰਟਲ ਇੱਕ ਅਕਾਲੀ ਸੋਚ ਪੈਦਾ ਕੀਤੀ, ਅਕਾਲੀ ਰੂਹ ਫੂਕ ਦਿੱਤੀ। ਅਕਾਲੀ ਤੋਂ ਕਹਿਣ ਤੋਂ ਭਾਵ ਹੈ ਕਿ ਜਿਹੜਾ ਸਮੇਂ ਤੋਂ ਰਹਿਤ ਹੋਵੇ।
ਜਦੋਂ ਐਸੇ ਮਾਈਂਡਸੈਟ ਹੁਕਮਰਾਨਾਂ ਦੇ ਸਾਹਮਣੇ ਆਉਂਦੇ ਨੇ, ਉਹਨਾਂ ਨੂੰ ਇਹ ਗੱਲ ਪਤਾ ਚੱਲ ਜਾਂਦੀ ਹੈ ਕਿ ਇਹਨਾਂ ਨੂੰ ਝੁਕਾਇਆ ਨਹੀਂ ਜਾ ਸਕਦਾ, ਇਹ ਉਸ ਅਕਾਲ ਦੇ ਹੁਕਮ ਦੇ ਵਿੱਚ ਨੇ। ਸਮੇਂ-ਸਮੇਂ ਤੇ ਗੁਰੂ ਕੇ ਪਿਆਰਿਆਂ ਸਿੱਖਾਂ ਨੇ ਆਪਰੇਸ਼ਨ ਦੇ ਖਿਲਾਫ, ਰਿਪਰੈਸ਼ਨ ਦੇ ਖਿਲਾਫ, ਚੱਲ ਰਹੇ ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕੀਤੀ, ਨਾਲੇ ਆਪਣੇ ਹੱਕਾਂ ਦੀ ਵੀ ਆਵਾਜ਼ ਬੁਲੰਦ ਕੀਤੀ। ਜਦੋਂ ਉੱਨੀ ਸੌ ਸੰਤਾਲੀ ਦੀ ਪਾਰਟੀਸ਼ਨ ਹੋਣੀ ਸੀ, ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਹਿੰਦੂ ਵੀਰਾਂ ਨੇ ਵੀ ਕੀਤੀਆਂ, ਮੁਸਲਮਾਨ ਵੀਰਾਂ ਨੇ ਵੀ ਕੀਤੀਆਂ, ਸਾਰਿਆਂ ਨੇ ਕੀਤੀਆਂ, ਪਰ ਸਭ ਤੋਂ ਵੱਧ ਗਿਣਤੀ ਦੇ ਵਿੱਚ ਸਿੱਖਾਂ ਨੇ ਫਾਂਸੀ ਦੇ ਫੰਦਿਆਂ ਨੂੰ ਚੁੰਮਿਆ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਹੰਢਾਈਆਂ, ਗੋਲੀਆਂ ਦਾ ਸ਼ਿਕਾਰ ਹੋਏ, ਡਾਂਗਾਂ ਦਾ ਸ਼ਿਕਾਰ ਹੋਏ, ਜੇਲ੍ਹਾਂ ਦੇ ਵਿੱਚ ਧੱਕੇ ਗਏ, ਪਰ ਈਣ ਨਾ ਮੰਨੀ ਖਾਲਸਾ ਜੀ। ਪਹਿਲਾਂ ਚੰਗੇ ਲੱਗਦੇ ਸੀ ਅਸੀਂ, ਸਿੱਖਾਂ ਨੇ ਵਫਾ ਕਮਾਈ, ਹਿੱਕ ਡਾਹ ਕੇ ਅੰਗਰੇਜ਼ ਹਕੂਮਤ ਦੇ ਖਿਲਾਫ ਲੜਾਈ ਵੀ ਲੜੀ। ਜਦੋਂ ਸਾਡਾ ਸੀਨਾ ਚੀਰ ਕੇ ਪੰਜਾਬ ਤੇ ਵੰਡ ਕਰ ਲਈ, ਉਸ ਤੋਂ ਬਾਅਦ ਸਿੱਖ ਜਰਾਇਮ ਪੇਸ਼ਾ ਹੋ ਗਏ। ਕ੍ਰੋਨੋਲੋਜੀ ਨੂੰ ਸਮਝਣ ਦਾ ਯਤਨ ਕਰੋ। ਜਦੋਂ ਸਿੱਖਾਂ ਨਾਲ ਮਤਲਬ ਸੀ, ਜਦੋਂ ਸ਼ਹੀਦੀਆਂ ਦੇਣੀਆਂ ਸੀ, ਉਦੋਂ ਸਿੱਖ ਇਨਕਲਾਬੀ ਸਨ, ਉਸ ਤੋਂ ਬਾਅਦ ਅੱਤਵਾਦੀ ਸਨ। ਡੇਢ ਮਹੀਨਾ ਹੋਇਆ ਵੰਡ ਹੋਈ ਨੂੰ, ਦਸ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਇਹ ਗੱਲ ਆਖੀ ਗਈ ਕਿ ਸਿੱਖ ਜਰਾਇਮ ਪੇਸ਼ਾ ਨੇ। ਉਸ ਤੋਂ ਬਾਅਦ ਲਗਾਤਾਰਤਾ ਦੇ ਨਾਲ ਸਿੱਖਾਂ ਤੇ ਰਿਪਰੈਸ਼ਨ ਕੀਤਾ ਗਿਆ, ਕਿਉਂਕਿ ਪਤਾ ਸੀ ਆਜ਼ਾਦ ਸੋਚ ਦੇ ਮਾਲਕ ਨੇ, ਸੋਚ ਗੁਰੂ ਗ੍ਰੰਥ ਸਾਹਿਬ ਤੋਂ ਆ ਰਹੀ ਹੈ, ਇਹਨਾਂ ਨੂੰ ਰਿਪਰੈਸ ਕਰਨਾ ਬੜਾ ਜ਼ਰੂਰੀ ਹੈ, ਨਹੀਂ ਤਾਂ ਆਪਦੇ ਹੱਕ ਲੈ ਲੈਣਗੇ, ਤੇ ਜੇ ਆਪਦੇ ਹੱਕ ਲੈ ਲੈਣਗੇ ਤੇ ਸਾਡੇ ਅਧੀਨ ਨਹੀਂ ਹੋਣਗੇ। ਅਸੀਂ ਆਪਦੇ ਅਧੀਨ ਰੱਖਣਾ ਚਾਹੁੰਦੇ ਹਾਂ, ਪਰ ਸਿੱਖ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਅਧੀਨ ਚੱਲਦਾ ਹੈ। ਸਮਾਂ ਐਸਾ ਆਇਆ, ਸਿੱਖ ਸਿੱਖਾਂ ਦੀ ਜੋ ਛਵੀ ਹੈ, ਜੋ ਸ਼ਕਤੀ ਹੈ, ਉਹ ਦਿਨੋਂ ਦਿਨ ਵੱਧਦੀ ਗਈ। ਭਾਵੇਂ ਉਹ ਦਮਦਮੀ ਟਕਸਾਲ ਦੇ ਸੂਰਮਿਆਂ ਨੇ ਅਗਵਾਈ ਕੀਤੀ, All India Sikh Students Federation ਦੇ ਸੂਰਮਿਆਂ ਨੇ ਅਗਵਾਈ ਕੀਤੀ, ਜੋ ਚੱਲਦਾ ਹੋਇਆ ਰਿਪਰੈਸ਼ਨ ਉਹ ਫਿੱਕਾ ਪੈਂਦਾ ਵਿਖਿਆ, ਕਿਉਂਕਿ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਕੌਮ ਦੀ ਰੂਹੇ ਰਵਾਂ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੀ ਜੋੜੀ ਨੇ ਰਿਪਰੈਸ਼ਨ ਦੀਆਂ ਧੱਜੀਆਂ ਉਡਾ ਦਿੱਤੀਆਂ ਸੀ ਪੰਜਾਬ ਦੇ ਵਿੱਚੋਂ। ਉਹਨਾਂ ਨੇ ਸੰਤਾਂ ਨੂੰ ਖਰੀਦਣ ਦਾ ਯਤਨ ਕੀਤਾ, ਖਰੀਦੇ ਨਾ ਗਏ। ਦਬਾਉਣ ਦਾ ਯਤਨ ਕੀਤਾ, ਧਮਕਾਉਣ ਦਾ ਯਤਨ ਕੀਤਾ, ਨਾ ਦਬਾਏ ਗਏ, ਨਾ ਰੋਕੇ ਗਏ, ਨਾ ਧਮਕਾਏ ਗਏ। ਆਫਰ ਤਾਂ ਆ ਵੀ ਆਇਆ ਸੀਗਾ ਕਿ ਸੰਤ ਜਰਨੈਲ ਸਿੰਘ ਜੀ ਤੁਸੀਂ ਯੂਕੇ ਚੱਲ ਜਾਓ, ਇੰਨੇ ਹਜ਼ਾਰ ਕਰੋੜ ਰੁਪਏ ਦੇਵਾਂਗੇ। ਸੰਤ ਨਹੀਂ ਵਿਕਿਆ।
ਜੇ ਆਮ ਮਨੁੱਖ ਹੁੰਦਾ ਤਾਂ ਹਜ਼ਾਰਾਂ ਕਰੋੜ ਦੀ ਕੀ ਗੱਲ, ਲੱਖਾਂ ਦੇ ਵਿੱਚ ਵਿਕ ਜਾਂਦਾ ਖਾਲਸਾ ਜੀ, ਲੱਖਾਂ 'ਚ ਵਿਕ ਜਾਂਦਾ। ਨਾ ਵਿਕਿਆ। ਸਾਡੇ ਨਾਲੋਂ ਜ਼ਿਆਦਾ ਇਤਿਹਾਸ ਸਾਡੇ ਵੈਰੀਆਂ ਨੇ ਪੜ੍ਹਿਆ। ਆ ਨੌਜਵਾਨ ਪੀੜ੍ਹੀ, ਅਸੀਂ ਘੱਟ ਪੜ੍ਹਦੇ ਹਾਂ ਖਾਲਸਾ ਜੀ। ਉਹ ਜਾਣਦੇ ਸਨ ਇੱਕ ਲੱਖੀ ਸਿੱਖ ਨੂੰ ਖਰੀਦਿਆ ਨਹੀਂ ਜਾ ਸਕਦਾ, ਯਤਨ ਫਿਰ ਵੀ ਕੀਤਾ, ਨਾ ਖਰੀਦਿਆ ਗਿਆ। ਫਿਰ ਉਹਨਾਂ ਨੇ ਉਹ ਹੀਲਾ ਵਰਤਿਆ ਜਿਹੜਾ ਅੱਜ ਤੱਕ ਵਰਤਦੇ ਆ ਰਹੇ ਆ, ਕਰੈਕਟਰ ਅਸੈਸੀਨੇਸ਼ਨ ਦਾ ਬਹਾਨਾ ਬਣਾਉਣਾ ਹੈ ਕਿ ਇਹਨਾਂ ਦੀ ਸ਼ਕਤੀ ਵੱਧਦੀ ਜਾ ਰਹੀ ਹੈ, ਕੀਤਾ ਕੀ ਜਾਵੇ, ਇਹਨਾਂ ਦੇ ਮੁਕੱਦਸ ਸਥਾਨ ਤੇ ਜਾ ਕੇ ਹਮਲਾ ਕਰਦੇ ਆ। ਕੌਣ ਕਹਿ ਰਿਹਾ ਵਾ? ਕੋਈ ਸਿੱਖ ਕਹਿ ਰਿਹਾ? ਜੇ ਸਿੱਖ ਕਹੇਗਾ ਤੇ ਕਹਿਣਗੇ ਤੁਹਾਡਾ ਤਾਂ ਸਥਾਨ ਹੈ, ਤੁਸੀਂ ਤਾਂ ਆਖ ਦੋਗੇ ਭਾਈ। ਪਰ ਬੇਨਤੀ ਕਰਦੇ ਆ, ਬਾਹਰ ਦੀ ਲੇਖਿਕਾ ਹੈ ਜੋਇਸ ਪੈਟੀਗਰੂ, ਮੈਂ ਬਾਰ-ਬਾਰ ਜ਼ਿਕਰ ਕਰਦਾ ਹੁੰਨਾ, ਉਹਨੇ ਆਪਦੀ ਪੰਜਾਬ ਜਿਹੜੀ ਕਿਤਾਬ ਹੈ ਦ sikhs of punjab, ਉਸ ਕਿਤਾਬ ਦੇ ਵਿੱਚ ਉਹਨੇ ਜ਼ਿਕਰ ਕੀਤਾ ਹੈ, ਅੰਗਰੇਜ਼ ਲੇਖਿਕਾ ਲਿਖਦੀ ਪਈ ਹੈ ਕਿ ਉੱਨੀ ਸੌ ਚੁਰਾਸੀ ਦਾ ਜੋ ਪਲਾਨ ਕੀਤਾ ਗਿਆ ਘੱਲੂਘਾਰਾ, ਉਹ ਕਿਸੇ ਸ਼ਖਸੀਅਤ ਨੂੰ ਕੈਦ ਕਰਨ ਦੇ ਲਈ ਜਾਂ ਸ਼ਹੀਦ ਕਰਨ ਦੇ ਲਈ ਨਹੀਂ ਸੀ। ਫਿਰ ਤੁਸੀਂ ਪੁੱਛੋਗੇ ਕਾਹਦੇ ਲਈ ਸੀ? ਅੱਗੇ ਲਿਖਦੀ ਹੈ ਕਿ ਇਹ ਘੱਲੂਘਾਰਾ ਸਿੱਖਾਂ ਦੇ ਮਾਨਸਿਕਤਾ ਦੇ ਉੱਤੇ, ਜਿਹੜੀ ਮਾਨਸਿਕਤਾ ਗੁਰੂ ਗ੍ਰੰਥ ਸਾਹਿਬ ਤੋਂ ਚੱਲਦੀ ਹੈ, ਜਿਹੜੀ ਮਾਨਸਿਕਤਾ ਦਾ ਕੇਂਦਰ, ਜੋ ਧਾਰਮਿਕ ਕੇਂਦਰ, ਜੋ ਆਬੇ ਹਯਾਤ ਸ਼੍ਰੀ ਦਰਬਾਰ ਸਾਹਿਬ ਹੈ ਤੇ ਸ਼ਕਤੀ ਦਾ ਕੇਂਦਰ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਸ ਮਾਨਸਿਕਤਾ ਤੇ ਸੱਟ ਲਾ ਕੇ ਤੇ ਸਿੱਖਾਂ ਦੀ ਸਪਿਰਿਟ ਨੂੰ, ਸਿੱਖਾਂ ਦੀ ਰੂਹ ਨੂੰ ਝੰਜੋੜਨ ਦੇ ਲਈ ਕੀਤਾ ਗਿਆ ਸੀ ਕਿ ਉਸ ਸਮੇਂ ਤੋਂ ਬਾਅਦ ਇਹ ਆਪਦਾ ਵਾਪਸ ਸਿਰ ਚੁੱਕਣ ਦੀ ਹਿੰਮਤ ਨਾ ਕਰਨ। ਸਾਡੀ ਨੌਜਵਾਨੀ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਹੈ। ਸੰਤਾਂ ਦੀ ਕਰੈਕਟਰ ਅਸੈਸੀਨੇਸ਼ਨ ਕੀਤੀ ਗਈ। ਬੇਨਤੀ ਕਰਦੇ ਹਾਂ, ਇੱਕ ਜੂਨ ਤੋਂ ਲੈ ਕੇ ਛੇ ਜੂਨ ਦੇ ਦਰਮਿਆਨ ਜੋ ਵੀ ਘਟਨਾਕ੍ਰਮ ਹੋਇਆ ਹੈ, ਜੇ ਆਪਾਂ ਧਿਆਨ ਦੇ ਨਾਲ ਉਹਨੂੰ ਵਾਚੀਏ ਕਿਰਾਂ, ਜੇ ਅਨਫਿਲਟਰਡ ਇਤਿਹਾਸ ਆਪਾਂ ਸਰਵਣ ਕਰੀਏ ਜਾਂ ਪੜ੍ਹ ਲਈਏ, ਸਾਡੇ ਕੋਲ ਲਿਟਰੇਚਰ ਵੀ ਖਾਲਸਾ ਜੀ ਸਾਰਾ ਪਿਆ ਸੀ, ਪੜ੍ਹਦੇ ਨੇ। ਇੱਕ ਜੂਨ ਨੂੰ ਜਦੋਂ ਫਾਇਰਿੰਗ ਹੋਈ ਹੈ, ਅਮਰ ਸ਼ਹੀਦ ਭਾਈ ਮਹਿੰਗਾ ਸਿੰਘ ਜੀ ਬੱਬਰ, ਉਹਨਾਂ ਦੀ ਸ਼ਹਾਦਤ ਹੋਈ, ਭਾਈ ਰਾਮ ਸਿੰਘ ਜੀ ਉਹਨਾਂ ਦੀ ਸ਼ਹਾਦਤ ਹੋਈ। ਪਰ ਇੱਕ ਤਰੀਕ ਨੂੰ ਖਾਲਸਾ ਜੀ ਬੱਤੀ ਗੋਲੀਆਂ ਸ਼੍ਰੀ ਹਰਮੰਦਰ ਸਾਹਿਬ ਦੇ ਗੁੰਬਦ ਦੇ ਉੱਤੇ ਮਾਰੀਆਂ ਗਈਆਂ, ਬੱਤੀ ਗੋਲੀਆਂ। ਜਸਟੀਫਿਕੇਸ਼ਨ ਇਹ ਦਿੱਤੀ ਜਾਂਦੀ ਹੈ, ਜਵਾਬਦੇਹੀ ਇਹ ਕਰਦੇ ਨੇ ਕਿ ਜੀ ਅਕਾਲ ਤਖਤ ਦੇ ਵਿੱਚ ਭਿੰਡਰਾਂ ਵਾਲਾ ਬੈਠਾ ਸੀ, ਤੇ ਫਿਰ ਹਰਮੰਦਰ ਦੇ ਗੁੰਬਦ ਦੇ ਵਿੱਚ ਕੌਣ ਬੈਠਾ ਸੀ ਜਿੱਥੇ ਗੋਲੀਆਂ ਵਰ੍ਹਾਈਆਂ ਤੁਸੀਂ? ਦੋ ਤਰੀਕ ਨੂੰ ਇੱਕ ਪਾਸੇ ਇੰਦਰਾ ਗਾਂਧੀ ਇਹ ਗੱਲ ਆਖਦੀ ਪਈ ਹੈ ਕਿ ਅਸੀਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਚਾਹੁੰਦੇ ਹਾਂ, ਖੂਨ ਨਹੀਂ ਵਹਾਉਣਾ ਚਾਹੁੰਦੇ, ਤੇ ਦੂਜੇ ਪਾਸੇ ਫੌਜ ਘੇਰਾਬੰਦੀ ਕਰਦੀ ਪਈ ਹੈ। ਸ਼੍ਰੀ ਹਰਮੰਦਰ ਸਾਹਿਬ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਨਾਲੋਂ ਤੋੜ ਦਿੱਤਾ ਗਿਆ, ਅੰਮ੍ਰਿਤਸਰ ਸਾਹਿਬ ਨੂੰ ਪੰਜਾਬ ਦੀ ਧਰਤੀ ਨਾਲੋਂ ਤੇ ਪੰਜਾਬ ਨੂੰ ਹਿੰਦੁਸਤਾਨ ਨਾਲੋਂ ਵੱਖ ਕਰ ਦਿੱਤਾ ਗਿਆ, ਬਾਰਡਰ ਸੀਲ ਕਰ ਦਿੱਤੇ ਗਏ।
ਤੇ ਜਿਸ ਇਨਸਾਨ ਦੇ ਕਰਮ ਤੇ ਬੋਲ ਉਹ ਮੇਲ ਨਾ ਖਾਂਦੇ ਹੋਣ ਤੇ ਉਹ ਖੋਟੇ ਇਨਸਾਨ ਹੋਇਆ ਕਰਦੇ ਨੇ, ਨੀਤ ਵੀ ਖੋਟੀ ਹੋਇਆ ਕਰਦੀ। ਖਾਲਸਾ ਜੀ, ਤਿੰਨ ਤਰੀਕ ਨੂੰ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਪੁਰਬ ਸੀ। ਚਲਾਕੀ ਵੇਖੋ, ਸੱਟ ਕਿੰਨੀ ਗੁੱਝੀ ਮਾਰਨਾ ਚਾਹੁੰਦੇ ਸੀ ਕਿ ਕਰਫਿਊ ਤੋੜਿਆ ਗਿਆ ਕਿ ਹੁਣ ਕੋਈ ਕਰਫਿਊ ਨਹੀਂ ਹੈ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ। ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਆਈਆਂ, ਗੁਰੂ ਸਾਹਿਬ ਨੂੰ ਸਿਜਦਾ ਕਰਨ ਆਈਆਂ, ਤੇ ਜਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਅੰਦਰ ਪਹੁੰਚ ਗਈਆਂ ਤੇ ਬਾਹਰ ਕਰਫਿਊ ਲਗਾ ਦਿੱਤਾ ਗਿਆ। ਜੋ ਸ਼ਹੀਦ ਕੀਤੇ ਬੀਬੀਆਂ, ਬਜ਼ੁਰਗ ਤੇ ਬੱਚੇ ਨੇ, ਕਹਿੰਦੇ ਨੇ ਕਿ ਉਹ ਤਾਂ ਸੰਤ ਜਰਨੈਲ ਸਿੰਘ ਨੇ ਆਪਣੀ ਢਾਲ ਬਣਾਈ ਸੀ ਜੀ। ਢਾਲ ਸੰਤ ਜਰਨੈਲ ਸਿੰਘ ਨੇ ਬਣਾਈ ਸੀ ਜਾਂ ਫਿਰ ਤੁਹਾਡੀ ਨੀਚ ਸੋਚ ਦੀ ਨੀਚ ਹਰਕਤ ਸੀ? ਇਸ ਗੱਲ ਦੇ ਉੱਤੋਂ ਪਰਦਾ ਅੱਜ ਚੁੱਕਣਾ ਪਏਗਾ ਖਾਲਸਾ ਜੀ। ਉਹਨਾਂ ਨੂੰ ਅੰਦਰ ਕੈਦ ਕਰ ਲਿਆ ਗਿਆ ਤੇ ਇਹ ਗੱਲ ਆਖੀ ਗਈ ਕਿ ਜੇ ਤੁਸੀਂ ਬਾਹਰ ਨੂੰ ਆਉਂਦੇ ਹੋ ਤੇ ਤੁਹਾਡੇ ਤੇ ਫਾਇਰਿੰਗ ਕੀਤੀ ਜਾਵੇਗੀ, ਅੱਜ ਤੁਸੀਂ ਮਿਲੀਟੈਂਟ ਬਣ ਚੁੱਕੇ ਹੋ। ਚਾਰ ਤਰੀਕ ਨੂੰ ਫਾਇਰਿੰਗ ਕਰਨੀ ਸ਼ੁਰੂ ਹੋਈ, ਗੋਲੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਦਾਗੇ ਗਏ, ਬਿਲਡਿੰਗਾਂ ਤੇ ਵੀ ਦਾਗੇ ਗਏ। ਤੇ ਕਿਵੇਂ ਪਤਾ ਸੀਗਾ ਕਿੱਥੇ ਫਾਇਰਿੰਗ ਕਰਨੀ ਹੈ? ਕਹਿੰਦੇ ਆ ਨਾ ਜੀ ਕਿ ਜੇ ਭਿੰਡਰਾਂ ਵਾਲਾ ਅਕਾਲ ਤਖਤ ਮੇ ਨਾ ਹੋਤਾ ਤਾਂ ਹਮਲਾ ਨਾ ਹੋਤਾ। ਅਕਸਰ ਇਹ ਗੱਲ ਦੀ ਜਸਟੀਫਿਕੇਸ਼ਨ ਦਿੱਤੀ ਜਾਂਦੀ ਹੈ ਨੈਟ ਦੇ ਉੱਤੇ ਬੁਜ਼ਦਿਲਾਂ ਵੱਲੋਂ। ਮੈਂ ਬੇਨਤੀ ਕਰਨਾ ਚਾਹੁੰਦਾ ਤੇ ਪੁੱਛਣਾ ਚਾਹੁੰਦਾ ਇਹਨਾਂ ਲੋਕਾਂ ਨੂੰ, ਬੁਜ਼ਦਿਲਾਂ ਨੂੰ, ਆਸਾਨ ਫਰਾਮੋਸ਼ਾਂ ਨੂੰ, ਕਿ ਉੱਨੀ ਸੌ ਬਿਆਸੀ ਦੇ ਵਿੱਚ ਭਿੰਡਰਾਂ ਵਾਲਾ ਕਿਹੜਾ ਉਧਰ ਅਕਾਲ ਤਖਤ ਸਾਹਿਬ ਦੇ ਉੱਤੇ ਮੌਜੂਦ ਸੀ? ਕਿਉਂਕਿ ਉੱਨੀ ਸੌ ਬਿਆਸੀ ਦੇ ਵਿੱਚ ਤੁਸੀਂ ਸਰਸਵਾ ਵਿਖੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਲਾਈਫ ਸਾਈਜ਼ ਮਾਡਲ ਸ਼੍ਰੀ ਹਰਮੰਦਰ ਸਾਹਿਬ ਦਾ ਤੇ ਅਕਾਲ ਤਖਤ ਸਾਹਿਬ ਦਾ ਬਣਾਇਆ। ਲਾਈਫ ਸਾਈਜ਼ ਦਾ ਮਤਲਬ ਹੈ ਹੂਬਹੂ, ਜਿੰਨਾ ਸ਼੍ਰੀ ਹਰਮੰਦਰ ਸਾਹਿਬ ਹੈ, ਜਿੰਨਾ ਸ਼੍ਰੀ ਅਕਾਲ ਤਖਤ ਸਾਹਿਬ ਹੈ, ਜਿੰਨਾ ਸਰੋਵਰ, ਜਿੰਨੀ ਪਰਿਕਰਮਾ ਹੈ, ਹੂਬਹੂ ਬਣਾਈ ਗਈ। ਇਜ਼ਰਾਈਲ ਦੀ ਇੰਟੈਲੀਜੈਂਸ ਏਜੰਸੀ ਮੋਸਾਦ ਤੇ ਰਸ਼ੀਆ ਦੀ ਏਜੰਸੀ ਕੇਜੀਬੀ ਤੋਂ ਟ੍ਰੇਨਿੰਗ ਲਈ ਗਈ, ਹਮਲਾ ਕਿਵੇਂ ਕਰਨਾ ਹੈ। ਹਾਂ ਭਾਈ, ਹੈ ਸੀ ਭਿੰਡਰਾਂ ਵਾਲਾ ਉਸ ਵੇਲੇ ਅਕਾਲ ਤਖਤ ਤੇ ਗੁਰੂ ਨਾਨਕ ਨਿਵਾਸ ਰਿਹਾ ਕਰਦੇ ਸਨ। ਤੇ ਇਹ ਗੱਲ ਨੂੰ ਉਹਨਾਂ ਦੇ ਜਰਨੈਲ ਖਾਲਸਾ ਜੀ ਮੰਨ ਗਏ ਨੇ, ਜਰਨੈਲ ਮੰਨ ਗਏ ਨੇ ਉਹਨਾਂ ਦੇ, ਕਿਉਂਕਿ ਹਰ ਧਰਮ ਦੇ ਵਿੱਚ, ਹਰ ਕੌਮ ਦੇ ਵਿੱਚ, ਹਰ ਦੇਸ਼ ਦੇ ਵਿੱਚ ਵਫਾ ਕਮਾਉਣ ਵਾਲੇ ਲੋਕ ਵੀ ਤਾਂ ਹਨ, ਇਮਾਨਦਾਰੀ ਵੀ ਤਾਂ ਹੈ। ਕਲਯੁਗ ਦਾ ਹਨੇਰਾ ਹੈ ਪਰ ਕਿਤੇ ਨਾ ਕਿਤੇ ਚਾਨਣ ਵੀ ਤਾਂ ਹੈ। ਜਿਹੜਾ ਇਹਨਾਂ ਨੇ ਜਰਨੈਲ ਉਹਦੀ ਪਹਿਲਾਂ ਨਿਯੁਕਤੀ ਕੀਤੀ S K Sinha, day and night ਨਾਮ ਦਾ ਚੈਨਲ ਹੈ, ਮੈਂ ਹੁਣ ਲਾਈਵ ਤੇ ਬੋਲਤਾ ਕਿਤੇ ਬੰਦ ਹੀ ਨਾ ਕਰ ਦੇਣਾ।
ਉਹ ਡਾਊਨਲੋਡ ਕਰ ਲਿਓ ਜੀ ਹੁਣ video. Day and night channel ਤੇ ਐਸ ਕੇ ਸਿਨਹਾ ਲਿਖੋ, ਉਹਦੀਆਂ ਗੱਲਾਂ ਸੁਣੋ। ਜੇ ਮੇਰੀਆਂ ਗੱਲਾਂ ਤੇ ਇਹ ਕਮੈਂਟ ਕਰਨਗੇ ਕਈ ਸ਼ਰਾਰਤੀ ਅਨਸਰ ਕਿ ਝੂਠ ਬੋਲਦਾ, ਸੁਣ ਲਓ ਭਾਈ ਜਰਨੈਲ ਆਪਦੇ ਦੀਆਂ ਗੱਲਾਂ। ਉਹ ਕਹਿੰਦਾ ਹੈ ਕਿ ਜਦੋਂ ਪਹਿਲਾ ਮੋਰਚਾ ਲੱਗਿਆ ਏ, ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਸੰਤਾਂ ਨੇ ਮੋਰਚਾ ਲਾਇਆ ਹੈ। ਅਜੇ ਧਰਮ ਯੁੱਧ ਮੋਰਚੇ ਤੇ ਤਬਦੀਲ ਨਹੀਂ ਸੀ ਹੋਇਆ। ਹੁਣੇ ਭਾਈ ਸਾਹਿਬ ਧਰਮ ਯੁੱਧ ਮੋਰਚੇ ਦੀ ਜਿਹੜੀਆਂ ਅਨੰਦਪੁਰ ਦੇ ਮਤੇ ਦੀਆਂ ਗੱਲਾਂ ਦੱਸ ਰਹੇ ਸਨ, ਪਰ ਉਹ ਕਹਿੰਦਾ ਜਿਹੜੀਆਂ ਮੰਗਾਂ ਤੋਂ ਗੱਲ ਸ਼ੁਰੂ ਹੋਈ ਹੈ, ਤੁਸੀਂ ਮੰਨ ਲੈਂਦੇ, ਤੁਸੀਂ ਬੁਜ਼ਦਿਲ ਨਾ ਹੁੰਦੇ, ਤੁਹਾਡੀ ਨੀਤ ਦੇ ਵਿੱਚ ਖੋਟ ਨਾ ਹੁੰਦੀ, ਤੇ ਤੁਹਾਨੂੰ ਚੜ੍ਹਾਈ ਕਰਨ ਦੀ ਲੋੜ ਨਹੀਂ ਸੀ ਪੈਣੀ ਅਕਾਲ ਤਖਤ ਤੇ। ਕਹਿੰਦਾ ਕਿਹੜੀਆਂ ਮੰਗਾਂ ਸੀ? ਕਹਿੰਦਾ ਕਿ ਇੱਕ ਜਿਹੜੀ ਟ੍ਰੇਨ ਯਾਤਰੂਆਂ ਦੀ ਸ਼੍ਰੀ ਦਰਬਾਰ ਸਾਹਿਬ ਦੇ ਲਈ ਆਉਂਦੀ ਹੈ, ਹਰਮੰਦਰ ਸਾਹਿਬ ਦੇ ਲਈ ਆਉਂਦੀ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਉਹਦਾ ਨਾਮ ਗੋਲਡਨ ਟੈਂਪਲ ਐਕਸਪ੍ਰੈਸ ਮੰਗਦੇ ਸਨ ਸੰਤ। ਕਿੰਨੀ ਕੁ ਵੱਡੀ ਮੰਗ ਹੈ ਜੀ, ਅੱਜ ਨਹੀਂ ਜਾਂਦੀ ਸੱਚਖੰਡ ਐਕਸਪ੍ਰੈਸ। ਫਿਰ ਜਿਹੜਾ ਗੁਰਬਾਣੀ ਦਾ ਪ੍ਰਸਾਰਣ ਰੇਡੀਓ ਦੇ ਉੱਤੇ ਵੀਹ ਕੁ ਮਿੰਟ ਚੱਲਦਾ ਸੀ, ਉਹ ਵੱਧ ਦੇਰ ਦੇ ਲਈ ਕੀਤਾ ਜਾਵੇ। ਕਿੰਨੀ ਕੁ ਨਜਾਇਜ਼ ਡਿਮਾਂਡ ਹੈ ਕਿ ਕਿਹੜੀ ਉਹਨੇ ਬੰਦੂਕ ਕਰਤੀ ਸੀ ਤੁਹਾਡੇ ਵੱਲ ਜੀ, ਕਿਹੜਾ ਅੱਤਵਾਦੀ ਕਦਮ ਚੁੱਕ ਲਿਆ? ਫਿਰ ਤੀਜਾ ਕਿ ਜਿਹੜੀ ਅੰਦਰਲੀ ਹੱਦ ਹੈ, ਜਿਹਨੂੰ ਆਪਾਂ ਵਾਲਡ ਸਿਟੀ ਕਹਿੰਦੇ ਹਾਂ, ਅੰਦਰਲਾ ਸ਼ਹਿਰ ਕਹਿੰਦੇ ਅੰਮ੍ਰਿਤਸਰ ਸਾਹਿਬ ਦਾ, ਉਹਦੇ ਵਿੱਚ ਨਸ਼ਾ, ਕੋਈ ਬੀੜੀ, ਤੰਬਾਕੂ, ਸ਼ਰਾਬ ਨਾ ਹੋਵੇ। ਕਹਿੰਦਾ ਕਿ ਦੇ ਵਰ ਮਿਨੀਮਲਿਸਟਿਕ ਡਿਮਾਂਡਸ, ਕਿ ਬਹੁਤ ਨਿੱਕੀਆਂ ਨਿੱਕੀਆਂ ਡਿਮਾਂਡਾਂ ਸਨ ਜਿਨ੍ਹਾਂ ਨੂੰ ਇਹ ਕਰਕੇ ਇਹ ਕਹਿ ਕੇ ਖਾਰਜ ਕਰ ਦਿੱਤਾ ਗਿਆ। ਜਦੋਂ ਮੈਂ ਗੱਲ ਕੀਤੀ ਪੰਜਾਬ ਦੇ ਹੁਕਮਰਾਨਾਂ ਦੇ ਨਾਲ, ਕਿਉਂਕਿ ਮੈਂ ਵੈਸਟ ਦਾ ਕਮਾਂਡਰ ਸੀ, ਇਹ ਐਸ ਕੇ ਸਿਨਹਾ ਕਹਿ ਰਿਹਾ ਜਰਨੈਲ, ਉਹ ਇਹਨਾਂ ਨੇ ਇਹ ਗੱਲ ਕਹਿ ਕੇ ਖਾਰਜ ਕਰ ਦਿੱਤੀ ਕਿ ਇਹ ਅੱਜ ਛੋਟੀਆਂ ਡਿਮਾਂਡਾਂ ਡਿਮਾਂਡਾਂ ਜਿਹੜੀਆਂ ਮੰਗ ਰਹੇ ਨੇ, ਛੋਟੀਆਂ ਗੱਲਾਂ ਮੰਗ ਰਹੇ ਨੇ, ਕੱਲ ਨੂੰ ਵੱਧ ਮੰਗਣਗੇ। ਦੱਸੋ ਭਾਈ, ਜਿਸ ਕੌਮ ਨੇ ਰਾਵੀ ਤੇ ਬਿਆਸ ਨਾਲੋਂ ਜ਼ਿਆਦਾ ਜਿੰਨਾ ਨੀਰ ਇਹਨਾਂ ਦਰਿਆਵਾਂ 'ਚ, ਉਸ ਤੋਂ ਜ਼ਿਆਦਾ ਆਪਣਾ ਲਹੂ ਵਹਾ ਕੇ, ਆਪਣਾ ਘਰ ਪੜਵਾ ਕੇ, ਲੱਖਾਂ ਦਾ ਨੁਕਸਾਨ ਕਰਾ ਕੇ ਤੇ ਫਿਰ ਵੀ ਇੱਧਰ ਰਹਿਣਾ ਮਨਜ਼ੂਰ ਕੀਤਾ ਹੋਇਆ, ਕਿ ਇਹਨਾਂ ਹੱਕਾਂ ਦੇ ਉੱਤੇ, ਇਹਨਾਂ ਗੱਲਾਂ ਦੇ ਉੱਤੇ ਇੰਨਾ ਵੀ ਹੱਕ ਨਹੀਂ ਹੈ।